ਦੋਸਤੋ, ਫਲਦਾਰ ਪੌਦੇ ਲਾਉਣ ਦਾ ਸਮਾਂ ਹੁਣ ਸ਼ੁਰੂ ਹੋ ਗਿਆ ਹੈ ਤੇ ਫਲਦਾਰ ਪੌਦਾ ਲਾਉਣ ਦੇ ਨਾਲ ਨਾਲ ਉਸ ਦੀ ਕਿਸਮ ਜਾਣਨਾ ਬਹੁਤ ਜ਼ਰੂਰੀ ਹੈ। ਜਦੋਂ ਤੁਸੀਂ ਕਿਸੇ ਭਰੋਸੇਯੋਗ ਨਰਸਰੀ ਤੋਂ ਪੌਦਾ ਖਰੀਦਦੇ ਹੋ, ਤਾਂ ਉਹਦੀ ਕਿਸਮ ਜ਼ਰੂਰ ਪੁੱਛੋ। ਸੋ ਆਪਾਂ ਪਹਿਲਾਂ ਨਿੰਬੂ ਜਾਤੀ ਦੇ ਜਿਹੜੇ ਫਲ ਆ, ਉਹਨਾਂ ਦੀ ਕਿਸਮ ਬਾਰੇ ਗੱਲ ਕਰਾਂਗੇ, ਜਿਹੜੀਆਂ ਪੰਜਾਬ ਦੇ ਲਈ ਸਿਫਾਰਸ਼ੀ ਕਿਸਮਾਂ ਹੈਗੀਆਂ, ਤਾਂ ਕਿ ਤੁਹਾਡੇ ਪੌਦੇ ਲਾਉਣ ਸਮੇਂ ਮਦਦਗਾਰ ਹੋ ਸਕੇ। ਸਭ ਤੋਂ ਪਹਿਲਾਂ ਸੰਤਰਾ ਹੈ ਜੀ। ਇਹਦੀਆਂ ਕਿਸਮਾਂ ਨੇ PAU ਕਿੰਨੂ ਨੰਬਰ 1, ਕਿੰਨੂ, ਡੇਜੀ। ਤੇ ਉਸ ਤੋਂ ਬਾਅਦ ਮਾਲਟਾ ਹੈ, ਇਸ ਦੇ ਵਿੱਚ ਅਰਲੀ ਗੋਲਡ ਤੇ ਜਾਫਾ, ਮੌਸਮੀ, ਬਲੱਡ ਰੈੱਡ, ਵੈਨੀਲੀਆ ਸੈਂਗਿਨਿਊ ਇਹਦੀਆਂ ਕਿਸਮਾਂ ਹੈ। ਉਸ ਤੋਂ ਬਾਅਦ ਸਾਡੇ ਕੋਲੇ ਗ੍ਰੇਪਫਰੂਟ ਹੈ, ਜਿਹਦੀ ਵੈਰਾਈਟੀ ਹੈ ਸਟਾਰ ਰੂਬੀ। ਇਸ ਉਪਰੰਤ ਨਿੰਬੂ। ਨਿੰਬੂ ਸਾਡੇ ਕੋਲੇ ਪੰਜਾਬ ਬਾਰਾਮਾਸੀ, PAU ਬਾਰਾਮਾਸੀ ਨੰਬਰ 1, ਪੰਜਾਬ ਗਲਗਲ ਤੇ ਕਾਗਜ਼ੀ ਨਿੰਬੂ। ਇਹ ਸਾਡੇ ਕੋਲ ਜਿਹੜੇ ਨਿੰਬੂ ਜਾਤੀ ਦੇ ਫਲ ਹੈ, ਉਹਨਾਂ ਦੀਆਂ ਕਿਸਮਾਂ। ਹਾਂ, ਇਸ ਤੋਂ ਬਾਅਦ ਇਹ ਸਾਡੇ ਕੋਲੇ ਅੰਬ ਦੀਆਂ ਕਿਸਮਾਂ, ਇਹਦੇ ਵਿੱਚ ਅਲਫੈਂਜੋ, ਦੁਸਹਿਰੀ ਤੇ ਲੰਗੜਾ ਹੈ। ਨਾਲ ਹੀ ਜਿਹੜੇ ਚੂਪਣ ਵਾਲੇ ਅੰਬ ਹੈ, ਉਹਨਾਂ ਦੇ ਵਿੱਚ ਗੰਗੀਆ ਸੰਧੂਰੀ, ਜਿਹੜੇ GN 1 ਤੋਂ ਲੈ ਕੇ GN 19 ਤੱਕ ਦੀਆਂ ਕਿਸਮਾਂ ਹੈ। ਉਸ ਉਪਰੰਤ ਸਾਡਾ ਫਲਦਾਰ ਪੌਦਾ ਆ ਗਿਆ ਅਮਰੂਦ, ਜਿਹਦੇ ਵਿੱਚ ਪੰਜਾਬ ਸਫੈਦਾ, ਪੰਜਾਬ ਕਿਰਨ, ਸਵੇਤਾ, ਪੰਜਾਬ ਪਿੰਕ, ਅਰਕਾ ਮੁਲਿਆ, ਸਰਦਾਰ, ਇਲਾਹਾਬਾਦ ਸਫੈਦਾ, ਪੰਜਾਬ ਐਪਲ ਗੁਆਵਾ ਤੇ ਹਿਸਾਰ ਸਫੈਦਾ ਇਹਦੀਆਂ ਪ੍ਰਮੁੱਖ ਕਿਸਮਾਂ ਹੈ। ਉਸ ਤੋਂ ਬਾਅਦ ਹੈ ਨਾਸ਼ਪਾਤੀ, ਇਹਦੇ ਵਿੱਚ ਪੰਜਾਬ ਨਾਖ, ਪੱਥਰ ਨਾਖ, ਪੰਜਾਬ ਗੋਲਡ, ਪੰਜਾਬ ਨੈਕਟਰ ਤੇ ਪੰਜਾਬ ਸੌਫਟ, ਨੇਜੀ ਸਿੱਕੀ, ਪੰਜਾਬ ਬਿਊਟੀ। ਲੀਚੀ ਦੀਆਂ ਕਿਸਮਾਂ ਦੇਹਰਾਦੂਨ, ਕਲਕੱਤੀਆ, ਸੀਡਲੈਸ ਲੇਟ। ਤੇ ਆੜੂ ਦੀਆਂ ਕਿਸਮਾਂ ਜਿਹੜੀਆਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਸੁਝਾਈਆਂ ਗਈਆਂ, ਸ਼ਾਨ ਪੰਜਾਬ, ਫਲੋਰੀਡਾ ਪ੍ਰਿੰਸ, ਪ੍ਰਤਾਪ, ਪ੍ਰਭਾਤ, ਪੰਜਾਬ ਨੈਕਟਰੀਨ। ਔਲੇ ਦੀਆਂ ਤਿੰਨ ਕਿਸਮਾਂ ਜੀ, ਬਲਵੰਤ, ਨੀਲਮ ਤੇ ਕੰਚਨ। ਅੰਗੂਰ ਦੀਆਂ ਕਿਸਮਾਂ ਨੇ superior seedless, Punjab purple, beauty purple seedless, pearlet, flame seedless, Punjab Mac purple.
ਅਲੂਚੇ ਦੀਆਂ ਕਿਸਮਾਂ ਸਤਲੁਜ, ਕਾਲਾ ਅੰਮ੍ਰਿਤਸਰੀ, ਆਲੂ ਬੁਖਾਰਾ ਵੀ ਇਸੇ ਕੈਟਾਗਰੀ ਵਿੱਚ ਆਉਂਦਾ, ਉਹੀ ਇਹਦੀਆਂ ਵੀ ਇਹੀ ਕਿਸਮ ਹੈ। ਤੇ ਲੋਕਾਟ, pale yellow, golden yellow, California advance। ਪਪੀਤੇ ਦੇ ਵਿੱਚ ਇੱਕੋ ਹੀ ਕਿਸਮ ਕਿਸਮ ਦੀ ਸਿਫਾਰਿਸ਼ ਹੈ ਤੇ ਜਿਹੜਾ ਇੱਕੋ ਹੀ ਪੌਦਾ ਲਾ ਕੇ ਅਸੀਂ ਪਪੀਤੇ ਪ੍ਰਾਪਤ ਕਰ ਸਕਦੇ ਹਾਂ, ਉਹ ਹੈ ਰੈੱਡ ਲੇਡੀ 786। ਉਸ ਤੋਂ ਬਾਅਦ ਅਨਾਰ ਦੀ ਕਿਸਮ ਸਾਡੇ ਕੋਲੇ ਭਗਮਾ ਤੇ ਚੀਕੂ ਹੈ ਜੀ ਕਾਲੀ ਪੱਤੀ, ਕ੍ਰਿਕਟ ਬਾਲ। ਬੇਰ ਦੇ ਵਿੱਚ ਅਮਰਾਨ, ਸਨੌਰ 2 ਤੇ ਵਲੈਤੀ। ਡਰੈਗਨ ਫਰੂਟ ਦੇ ਵਿੱਚ ਹੈਗਾ ਵਾਈਟ ਡਰੈਗਨ ਨੰਬਰ 1, ਸੇਬ ਦੇ ਵਿੱਚ ਡੋਰਸਟ ਗੋਲਡਨ ਤੇ ਸਟ੍ਰਾਬੇਰੀ ਦੇ ਵਿੱਚ ਵਿੰਟਰ ਡਾਨ। ਇਹ ਕੁਛ ਕਿਸਮਾਂ ਹੈਗੀਆਂ ਜਿਹੜੀਆਂ ਪੰਜਾਬ ਦੇ ਵਿੱਚ ਵੱਖ-ਵੱਖ ਫਲਦਾਰ ਪੌਦਿਆਂ ਦੀਆਂ ਕਿਸਮਾਂ ਨੇ ਤੇ ਇਹਨਾਂ ਨੂੰ ਅਸੀਂ ਪੰਜਾਬ ਦੇ ਵਿੱਚ ਉਗਾ ਸਕਦੇ ਹਾਂ। ਸੋ ਉਮੀਦ ਹੈ ਪੌਦੇ ਖਰੀਦਣ ਵੇਲੇ ਇਹ ਜਾਣਕਾਰੀ ਤੁਹਾਡੇ ਲਈ ਮੁਫੀਦ ਹੋਏਗੀ। ਬਹੁਤ ਬਹੁਤ ਧੰਨਵਾਦ।